ਸਤਿ ਸ਼੍ਰੀ ਅਕਾਲ ਦੋਸਤੋ, Derabassi breaking news ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਸੁਧੀਰ ਮਿੱਡਾ ਤੁਹਾਡਾ ਸਵਾਗਤ ਕਰਦਾ। ਰਾਜਨੀਤੀ ਦੇ ਵਿੱਚ ਕੋਈ ਵੀ ਪੱਕਾ ਦੋਸਤ ਤੇ ਕੋਈ ਵੀ ਪੱਕਾ ਦੁਸ਼ਮਣ ਨਹੀਂ ਹੁੰਦਾ। ਸਾਡੇ ਨਾਲ ਨੇ ਨਗਰ ਕੌਂਸਲ ਦੇ ਪੂਰਵ ਪ੍ਰਧਾਨ ਰਣਜੀਤ ਸਿੰਘ ਰੈਡੀ। ਰੈਡੀ ਜੀ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਮਿੱਡਾ ਸਾਹਿਬ, ਬਹੁਤ ਬਹੁਤ ਧੰਨਵਾਦ ਜੀ ਵੀਰ।
ਰੈਡੀ ਜੀ, ਐਤਕੀ ਇਲੈਕਸ਼ਨਾਂ 'ਚ ਨਹੀਂ ਦਿਖ ਰਹੇ, ਬਹੁਤ ਘੱਟ ਐਕਟੀਵਿਟੀ ਹੈ ਤੁਹਾਡੀ।
ਮੈਨੂੰ ਤਾਂ ਲੋਕ ਕਹਿੰਦੇ ਬਹੁਤ ਜ਼ਿਆਦਾ ਐਕਟੀਵਿਟੀ ਆ, ਮੇਰੀ ਤਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਮੀਟਿੰਗਾਂ ਚੱਲ ਰਹੀਆਂ ਨੇ। ਤੁਸੀਂ ਰਾਤ ਵੀ ਦੇਖਿਆ, ਸਵੇਰ ਵੀ ਦੇਖਿਆ, ਅੱਜ ਵੀ ਸਵੇਰੇ ਤਿੰਨ ਮੀਟਿੰਗਾਂ ਕਰਕੇ ਹੁਣ ਸ਼ਾਮ ਨੂੰ ਫੇਰ ਮੀਟਿੰਗਾਂ ਨੇ। ਮੈਂ ਤਾਂ ਜ਼ਿਆਦਾ ਤਕਰੀਬਨ ਆਪਣੇ ਸ਼ਹਿਰ ਵਾਸੀਆਂ ਦੇ ਨਾਲ ਖੁਦ ਫਿਰ ਰਿਹਾ। ਲੀਡਰ ਨਾਲ ਫਿਰਨਾ ਕੋਈ ਦਿਖਣਾ ਨਹੀਂ ਹੁੰਦਾ, ਆਪਣੇ ਆਪ ਬਾਹਰ ਰਹੋ, ਉਹ ਵਧੀਆ ਹੈ।
ਇੱਕ ਨਵੀਂ ਜਿਹੀ ਤੁਸੀਂ ਗੱਲ ਲੈ ਕੇ ਆਏ ਹੁਣ ਐਤਕੀ ਇਲੈਕਸ਼ਨ, ਪੁੱਤਰ ਮੋਹ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਨਹੀਂ, ਪੁੱਤਰ ਮੋਹ ਤਾਂ ਦੇਖੋ ਮਿੱਡਾ ਜੀ, ਤੁਸੀਂ ਮੇਰੇ ਤੇ ਤਾਂ ਇੱਕ ਬਲੇਮ ਲੱਗ ਗਿਆ, ਇਹ ਤਾਂ ਸਾਰਾ ਇਲਾਕਾ ਹੀ ਕਹਿ ਰਿਹਾ। ਮੈਂ ਤਾਂ ਆਪਣੀ ਗੱਲ ਆਪਣੇ ਲੀਡਰ ਨੂੰ ਦੱਸੀ ਸੀ, ਉਹਦਾ ਗੁੱਸਾ ਕਰਕੇ ਹੁਣ ਮੈਂ ਕਿਆ ਕਰ ਸਕਦਾ? ਕਿਉਂਕਿ ਅਸਲੀ ਸ਼ੁਭ ਚਿੰਤਕ ਉਹੀ ਹੁੰਦਾ ਹੈ ਜੋ ਸਹੀ ਗੱਲ ਆਪਣੇ ਲੀਡਰ ਤੱਕ ਪਹੁੰਚਾਏ। ਜਿੱਦਾਂ ਮੈਂ ਕਹਿੰਦਾ ਸਭ ਕੁਝ ਥੱਲੇ ਠੀਕ ਹੈ, ਠੀਕ ਹੈ, ਠੀਕ ਹੈ। ਤੁਸੀਂ ਵੀ ਜਾਣਦੇ ਹੋ, ਤੁਸੀਂ ਸਾਰੇ ਇਲਾਕੇ 'ਚ ਰਹਿ ਰਹੇ ਹੋ, ਜਿੰਨੇ ਵੀ ਮੀਟਿੰਗਾਂ ਕਰਦਾ ਹੈ, ਮੇਰੇ ਤੋਂ ਜ਼ਿਆਦਾ ਲੋਕ ਇਹ ਗੱਲ ਕਰਦੇ ਆ ਵੀ ਜਿਹੜਾ ਲੀਡਰ ਆਪਣੇ ਪਰਿਵਾਰ ਨੂੰ ਅੱਗੇ ਕਰੇਗਾ, ਆਪਣੇ ਵੰਸ਼ ਨੂੰ ਅੱਗੇ ਕਰੇਗਾ, ਡੇਰਾਬੱਸੀ ਹਲਕਾ ਉਹਨੂੰ ਪਸੰਦ ਹੀ ਨਹੀਂ ਕਰਦਾ। ਇਹ ਤੋਂ ਪਹਿਲਾਂ ਵੀ ਦੋ ਚਾਰ ਲੀਡਰਾਂ ਨੇ ਕੋਸ਼ਿਸ਼ ਕੀਤੀ ਆ ਵੀ ਮੇਰੇ ਪਰਿਵਾਰ ਚੋਂ ਕੋਈ ਲੀਡਰ ਬਣ ਜੇ, ਪਰ ਤੁਸੀਂ ਦੇਖਿਆ ਡੇਰਾਬੱਸੀ ਨੇ ਉਹਨੂੰ ਪਸੰਦ ਨਹੀਂ ਕੀਤਾ।
ਜੇ ਗੱਲ ਕਰੀਏ, ਤੁਸੀਂ ਮੀਟਿੰਗਾਂ ਕਰ ਰਹੇ ਹੋ, ਲਗਾਤਾਰ ਹੀ ਮੀਟਿੰਗਾਂ ਕਰ ਰਹੇ ਹੋ, ਦੇਖਣ 'ਚ ਜੋ ਸਾਨੂੰ ਆ ਰਿਹਾ ਹੈ, ਕੀ ਕਹਿ ਰਹੇ ਹੋ ਤੁਸੀਂ ਮੀਟਿੰਗਾਂ 'ਚ ਜਾ ਕੇ, ਕੀ ਕਰਨਾ ਚਾਹੀਦਾ ਲੋਕਾਂ ਨੂੰ? ਤੁਸੀਂ ਆਪਣੇ ਜਿਹੜੇ ਸਪੋਰਟਰ ਹੈ ਤੁਹਾਡੇ, ਉਹਨਾਂ ਨੂੰ ਕੀ
ਦੇਖੋ, ਮੇਰਾ ਅਸਲੀ ਗੱਲ ਇਹ ਹੈ ਨਾ, ਮੈਂ ਪਹਿਲਾਂ ਤੁਹਾਡੀ ਗੱਲ ਪੱਕੀ ਹੈ, ਮੈਂ ਸੋਚਿਆ ਸੀਗਾ ਵੀ ਇਸ ਵਾਰ ਰੈਸਟ ਕਰਾਂਗੇ, ਆਰਾਮ ਤੋਂ ਬੈਠਾਂਗੇ, ਪਰ ਜਿਹੜੇ ਮੇਰੇ ਚਾਹਣੇ ਵਾਲੇ ਆ, ਮੈਨੂੰ ਪਿਆਰ ਕਰਦੇ ਆ, ਜਿਨ੍ਹਾਂ ਲਈ ਮੈਂ ਕੰਮ ਕੀਤਾ ਹੈ, ਮੇਰੇ ਲਈ ਖੜੇ ਆ, ਉਹ ਅਗਲੇ ਕਹਿੰਦੇ ਸਾਨੂੰ ਨਾ ਛੱਡੋ, ਤੁਸੀਂ ਆਓ, ਸਾਡੇ 'ਚ ਆਓ, ਸਾਨੂੰ ਦੱਸੋ ਵੀ ਕੀ ਕਰਨਾ ਅੱਗੇ। ਮੈਂ ਜਿਵੇਂ ਜਿਵੇਂ ਮੀਟਿੰਗਾਂ ਵਾਰਡਾਂ ਦੇ ਵਿੱਚ ਹੋ ਰਹੀਆਂ, ਵਾਰਡ ਵਾਸੀ ਆਪ ਮੈਨੂੰ ਬੁਲਾ ਰਹੇ ਨੇ, ਤੁਸੀਂ ਜਾ ਕੇ ਆਰਾਮ ਤੇ ਬੈਠੋ, ਲੋਕਾਂ ਦੀ ਆਵਾਜ਼ ਸੁਣਦੇ ਆ ਵੀ ਤੁਸੀਂ ਐਤਕੀ ਕਰਨਾ ਕਿਆ ਚਾਹੁੰਦੇ ਹੋ।
ਲੋਕ ਕੀ ਕਹਿ ਰਹੇ ਨੇ ਤੁਹਾਨੂੰ?
ਤੇ ਲੋਕਾਂ ਦੇ ਤਾਂ ਦੇਖੋ, ਜਿਹੜਾ ਅਸਲੀ ਗੱਲ ਹੈ ਮੇਨ, ਸਾਡੇ ਲੋਕ ਆਪਣੇ ਹਲਕੇ ਨੂੰ ਪਿਆਰ ਕਰਨ ਵਾਲੇ।
ਬਿਲਕੁਲ।
ਹਮੇਸ਼ਾ ਸਾਡੇ ਲੋਕਾਂ ਨੇ ਆਪਣੇ ਹਲਕੇ ਦੇ ਬੰਦਿਆਂ ਨੂੰ ਦਿੱਤੀ ਹੈ। ਇਵਨ ਨਾਲ ਲਾ ਲਓ, ਐਨ ਕੇ ਸ਼ਰਮਾ ਜੀ ਦੋ ਵਾਰੀ ਐਮਐਲਏ ਬਣ ਲਏ।
ਠੀਕ ਹੈ ਜੀ।
ਤੇ ਰੰਧਾਵਾ ਸਾਹਿਬ ਇਸ ਵਾਰ ਐਮਐਲਏ ਨੇ। ਤੇ ਇਸ ਕਰਕੇ ਚਲੋ ਪਹਿਲਾਂ ਜਿਸ ਤਰ੍ਹਾਂ ਹੋਇਆ ਹੋਇਆ, ਮੈਨੂੰ ਨਹੀਂ ਪਤਾ ਪਿਛਲੀ ਗੱਲ ਦਾ, ਪਰ ਲੋਕ ਹਲਕੇ ਦੇ ਲੋਕਾਂ ਨੂੰ ਜ਼ਿਆਦਾ ਚਾਹੁੰਦੇ ਆ। ਤੇ ਇਸ ਵਾਰ ਵੀ ਮੈਨੂੰ ਲੱਗ ਰਿਹਾ, ਕਿਉਂਕਿ ਮੈਂ ਮੀਟਿੰਗ ਦੀ ਗੱਲ ਕਰ ਰਿਹਾ, ਜਿਵੇਂ ਅਸੀਂ ਲੋਕਾਂ ਨੂੰ ਪੁੱਛਦੇ ਹਾਂ, ਹੁਣ ਰਾਤ ਮਾਹੀ ਵਾਲੇ ਇਕੱਠ ਕੀਤਾ, ਤਕਰੀਬਨ 200-250 ਬੰਦਾ ਸੀਗਾ, ਮੈਂ ਇਹੀ ਪੁੱਛਿਆ ਵੀ ਆਪਾਂ ਨੇ ਕਰਨਾ ਕਿਆ ਚਾਹੀਦਾ। ਉਹਦੇ ਵਿੱਚ ਹਲਕੇ ਵਾਲੇ ਪਾਸੇ ਜ਼ਿਆਦਾ ਜਾ ਰਿਹਾ, ਲੋਕ ਕਹਿ ਰਹੇ ਵੀ ਆਪਣੇ ਹਲਕੇ ਵਾਲੇ ਪਾਸੇ ਬੰਦੇ ਨੂੰ ਪਸੰਦ ਕਰ ਰਹੇ ਆ।
ਆਪਣੇ ਹਲਕੇ ਦੇ
ਹਲਕੇ ਦੇ ਲੋਕਾਂ ਨੂੰ ਜ਼ਿਆਦਾ ਪਸੰਦ
ਤੇ ਕਿਹਨੂੰ ਅੱਗੇ ਮੰਨ ਰਹੇ ਹੋ? ਚਾਰ ਕੈਂਡੀਡੇਟ ਹੈ
<laughs> ਕੈਂਡੀਡੇਟ ਦੇਖੋ ਤੁਸੀਂ ਬੇਟਾ ਜੀ, ਭਰਾ ਹੋ ਮੇਰੇ, ਜ਼ਿਆਦਾ ਰਹਿੰਦੇ ਹੋ, ਆਪਾਂ ਤਾਂ ਜਿਹਨੂੰ ਦੇਖੋ ਕਾਂਗਰਸ ਦੇ ਵਿੱਚ ਰਹੇ ਹਾਂ, ਕਾਂਗਰਸ ਦੀ ਸੇਵਾ ਕੀਤੀ ਹੈ ਤੇ ਸਰਦਾਰ ਦੀਪ ਸਿੰਘ ਜੀ ਢਿੱਲੋਂ ਸਾਹਿਬ ਦੇ ਨਾਲ ਉਹ ਆਜ਼ਾਦ ਗਏ, ਸਭ ਤੋਂ ਪਹਿਲਾਂ ਆਜ਼ਾਦ ਲੜਨ ਵਾਲਾ ਮੈਂ ਸੀਗਾ। ਯੂਥ ਕਾਂਗਰਸ ਦੇ ਪ੍ਰਧਾਨ ਤੋਂ ਤਕਰੀਬਨ 2 ਮਹੀਨੇ ਪਹਿਲਾਂ ਮੈਂ ਯੂਥ ਕਾਂਗਰਸ ਦਾ ਇਲੈਕਟਡ ਪ੍ਰਧਾਨ ਬਣਿਆ ਸੀਗਾ ਔਰ 6, 6.5 ਲੱਖ ਰੁਪਇਆ ਖਰਚਾ ਕਰਕੇ, ਉਹ ਢਿੱਲੋਂ ਸਾਹਿਬ ਵੀ ਜਾਣਦੇ ਨੇ, ਸਾਰਾ ਇਲਾਕਾ ਜਾਣਦਾ ਹੈ। ਏਡਾ ਵੱਡਾ ਇਲੈਕਸ਼ਨ ਹੋਇਆ ਸੀਗਾ ਜਿਵੇਂ ਐਮਐਲਏ ਦਾ ਹੁੰਦਾ ਹੈ। ਪਰ ਜਦ ਢਿੱਲੋਂ ਸਾਹਿਬ ਨੂੰ ਟਿਕਟ ਨਹੀਂ ਮਿਲੀ, ਅਸੀਂ ਵਿਰੋਧ ਦੇ ਵਿੱਚੋਂ ਸਭ ਤੋਂ ਪਹਿਲਾਂ ਅਸਤੀਫਾ ਦੇਣ ਵਾਲਾ ਮੈਂ ਸੀਗਾ। ਉਹ ਤੋਂ ਬਾਅਦ ਢਿੱਲੋਂ ਸਾਹਿਬ ਕਹਿ ਰਹੇ ਵੀ ਮੈਨੂੰ ਅਕਾਲੀ ਦਲ 'ਚ ਜਾਣਾ ਹੈ, ਮੈਂ ਕਿਹਾ ਢਿੱਲੋਂ ਸਾਹਿਬ ਨੂੰ ਅਕਾਲੀ ਦਲ 'ਚ ਨਾ ਜਾਓ, ਆਪਾਂ ਨੁਕਸਾਨ ਉਠਾਵਾਂਗੇ। ਇਹ ਵਿਰੋਧ ਕਰਨ ਵਾਲਾ ਮੈਂ ਸੀਗਾ, ਢਿੱਲੋਂ ਸਾਹਿਬ ਵੀ ਜਾਣਦੇ, ਉੱਥੇ ਜਿਹੜੇ ਬੰਦੇ ਬੈਠੇ ਸੀ ਉਹ ਵੀ। ਮੈਂ ਨਾਰਾਜ਼ ਹੋ ਕੇ ਆਪਣੇ ਘਰੇ ਆ ਗਿਆ ਸੀਗਾ। ਢਿੱਲੋਂ ਸਾਹਿਬ ਨੇ ਬਾਅਦ 'ਚ ਕਿਹਾ ਵੀ ਨਹੀਂ, ਅਸਾਂ ਸਾਨੂੰ ਜਾਣਾ ਪੈਣਾ। ਚਲੋ ਅਸੀਂ ਅਕਾਲੀ ਦਲ 'ਚ ਚਲੇ ਗਏ, ਪਰ ਉਹ ਤੋਂ ਬਾਅਦ ਫਿਰ ਕਾਂਗਰਸ 'ਚ ਆਏ। ਹਰ ਉਸ ਅਕਾਲੀ ਦਲ 'ਚ ਜਾਣ ਦਾ ਖਮਿਆਜਾ ਢਿੱਲੋਂ ਸਾਹਿਬ ਨੂੰ ਭੁਗਤਣਾ ਪਿਆ। ਸਿਰਫ 1800-1900 ਵੋਟਾਂ ਤੋਂ ਆਪਾਂ ਹਾਰੇ ਉਸ ਟਾਈਮ, ਨਹੀਂ ਵੱਡੀ ਵੱਡੀ ਹਵਾ ਸੀਗੀ, ਕਿਉਂਕਿ ਉਸ ਵਿੱਚ ਵੀ ਲੋਕ ਕਹਿੰਦੇ ਸੀਗੇ ਵੀ ਯਾਰ ਤੁਸੀਂ ਕਦੇ ਇੱਧਰ ਹੋ ਜਾਂਦੇ ਹੋ, ਕਦੇ ਇੱਧਰ ਹੋ ਜਾਂਦੇ ਹੋ, ਇਸ ਕਰਕੇ ਉਹਦੇ ਵਿੱਚ ਹਾਰ ਹੋਈ। ਤੇ ਮੈਂ ਜਿਹੜੀ ਅਸਲੀ ਗੱਲ ਹੈ ਹੁਣ ਡੇਰਾਬੱਸੀ ਹਲਕੇ ਦੀ, ਮੈਂ ਤੁਹਾਨੂੰ ਇੱਕ ਗੱਲ ਦੱਸ ਦੇਣਾ ਚਾਹੁੰਦਾ ਕਿ ਡੇਰਾਬੱਸੀ ਹਲਕਾ ਪਰਿਵਾਰਵਾਦ ਨੂੰ ਬਿਲਕੁਲ ਪਸੰਦ ਨਹੀਂ ਕਰਦਾ। ਤੇ ਇਸ ਵਾਰ ਜਿਹੜੀ ਚਾਰੇ ਪਾਰਟੀਆਂ ਦੇ ਵਿੱਚੋਂ ਦੇਖੋ, ਮੈਂ ਤਾਂ ਹੁਣ ਲੱਗ ਕੇ ਜਾ ਰਿਹਾ ਹਾਂ, ਮਹਾਰਾਣੀ ਸਾਹਿਬ ਨਾਲ ਵੀ ਗੱਲ ਕਰਦੇ ਹਾਂ, ਐਨ.ਕੇ. ਸ਼ਰਮਾ ਜੀ ਦੀ ਗੱਲ ਕਰਦੇ ਹਾਂ, ਲੋਕ ਵੀ ਸਾਡੇ ਹਲਕੇ ਦਾ ਬੰਦਾ ਹੈ, ਉਹਨੂੰ ਪਹਿਲ ਦੇਣੀ ਚਾਹੀਦੀ ਹੈ, ਇਹੀ ਆਵਾਜ਼ਾਂ ਆ ਰਹੀਆਂ।
ਕਾਂਗਰਸੀ ਰਹੋਗੇ ਫਿਰ?
ਹਾਂ, ਅਸੀਂ ਕਾਂਗਰਸ 'ਚ ਹਾਂ। ਦੇਖੋ, ਕਾਂਗਰਸ ਦਾ ਸਰਦਾਰ ਦੀਪ ਸਿੰਘ ਜੀ ਢਿੱਲੋਂ ਸਾਹਿਬ ਨੇ ਕੱਢਿਆ ਹੈ ਮੈਨੂੰ, ਤੇ ਉਹ ਹੁਣ ਮੈਨੂੰ ਕੱਲ੍ਹ ਵੀ ਕਹਿ ਰਿਹਾ ਸੀਗਾ ਕੋਈ ਉਹਨਾਂ ਦਾ ਬੰਦਾ, ਕਹਿੰਦਾ ਯਾਰ ਤੁਸੀਂ ਵੀ ਕਾਂਗਰਸ ਲਈ ਵੋਟ ਮੰਗੋ। ਮੈਂ ਕਿਹਾ ਯਾਰ ਕਾਂਗਰਸ ਵਾਲੇ ਤਾਂ ਕਹਿੰਦੇ ਵੀ ਸਾਡੇ ਕੋਲ ਵੋਟਾਂ ਹੀ ਬਹੁਤ ਹੈ, ਰੈਡੀ ਦੀ ਲੋੜ ਨਹੀਂ। ਤੇ ਫਿਰ ਮੈਂ ਹੁਣ ਤੁਸੀਂ ਮੈਨੂੰ ਕੱਢਤਾ, ਹੁਣ ਮੈਂ ਤਾਂ ਆਪਣੇ ਵਰਕਰਾਂ ਕੋਲ ਜਾ ਰਿਹਾ, ਆਪਣੇ ਭਰਾਵਾਂ ਕੋਲ, ਆਪਣੇ ਸਪੋਰਟਰਾਂ ਕੋਲ ਜਾ ਰਿਹਾ। ਅੱਜ ਵੀ ਰਾਤ ਨੂੰ ਮੇਰੀ ਦੋ ਜਗ੍ਹਾ ਨੁੱਕੜ ਮੀਟਿੰਗ ਹੈ, ਡੋਰ ਟੂ ਡੋਰ ਵੀ ਹੈਗਾ, ਤੇ ਆਪਾਂ ਤਾਂ ਜਾ ਰਹੇ ਹਾਂ, ਆਪਣੀ ਗੱਲ ਦੱਸ ਰਿਹਾ, ਆਪਣਾ ਦਰਦ ਦੱਸ ਰਿਹਾ ਵੀ ਜਿਸ ਪਾਰਟੀ ਲਈ, ਜਿਸ ਲੀਡਰ ਲਈ ਮੈਂ ਇੰਨਾ ਮਰਿਆ ਹੈ, ਤੇ ਉਹਨੇ ਦੇਖੋ ਹੁਣ ਐਂਡ 'ਚ ਆ ਕੇ 2 ਮਿੰਟ ਵੀ ਲਾਏ। ਸਭ ਤੋਂ ਪਹਿਲਾਂ ਕਾਰਨ ਦੱਸੋ ਨੋਟਿਸ ਹੁੰਦਾ ਹੈ। ਕਾਰਨ ਦੱਸੋ ਨੋਟਿਸ ਨੇ ਕੁਛ ਨਹੀਂ, ਰਾਤ ਨੂੰ ਲੈਟਰ ਜ਼ਿਲ੍ਹੇ ਦਾ ਪ੍ਰਧਾਨ ਤੇ ਜਾਂ ਆਪਣਾ ਪੰਜਾਬ ਦੇ ਪ੍ਰਧਾਨ ਸਾਹਿਬ ਦੇ ਦਫ਼ਤਰ ਵੀ ਮੇਰੀ ਗੱਲ ਹੋਈ, ਉਹ ਕਹਿੰਦੇ ਵੀ ਪਤਾ ਨਹੀਂ ਐਡੀ ਕਿਆ ਗਲਤੀ, ਰਾਤ ਨੂੰ 12 ਵਜੇ ਤੱਕ ਫੋਨ ਆਉਂਦੇ ਰਹੇ ਵੀ ਰੈਡੀ ਨੂੰ ਕੱਢ ਦਿਓ, ਰੈਡੀ ਨੂੰ ਕੱਢ ਦਿਓ। ਕਮਾਲ ਹੈ। ਇੱਕ ਮੈਂ ਖੰਨਾ ਸਾਹਿਬ ਕੋਲ ਚਾਹ ਪੀ ਜਾ ਕੇ, ਉਹ ਤੋਂ 2 ਦਿਨ ਪਹਿਲਾਂ ਉਦੈਵੀਰ ਜੀ ਵੀ ਚਾਹ ਪੀ ਕੇ ਆਏ ਖੰਨਾ ਸਾਹਿਬ ਦੇ ਹੋਟਲ 'ਚ। ਕਿਆ ਕਿਸੇ ਕੋਲ ਜਾ ਕੇ ਚਾਹ ਪੀਣੀ ਮਾੜੀ ਗੱਲ ਹੈ? ਤੇ ਹੋਟਲ ਦਾ ਉਦਘਾਟਨ ਸੀਗਾ, ਮੈਨੂੰ ਵੀ ਬੁਲਾਇਆ ਹੋਇਆ ਸੀਗਾ ਉਹਨਾਂ ਨੇ, ਮੈਂ ਉੱਧਰ ਜਾ ਨਹੀਂ ਸਕਿਆ, ਮੈਂ ਬਾਅਦ ਚ।
ਸਭ ਨੂੰ ਬੁਲਾਇਆ ਹੋਇਆ, ਸਭ ਨੂੰ ਬੁਲਾਇਆ ਹੋਇਆ ਸੀ ਉਹਨਾਂ ਨੇ।
ਤੇ ਹੁਣ ਫਿਰ ਜੇ ਫਿਰ ਮੇਰੇ ਲਈ ਇਹ ਵਰਤਿਆ, ਫਿਰ ਤਾਂ ਸਾਰਿਆਂ ਤੇ ਲਾਗੂ ਹੋਣਾ ਚਾਹੀਦਾ, ਫਿਰ ਉਦੈਵੀਰ ਨੂੰ ਵੀ ਨਹੀਂ ਜਾਣਾ ਚਾਹੀਦਾ ਖੰਨੇ ਦੇ ਹੋਟਲ ਤੇ।
ਤੇ ਫਿਰ 4 ਤਰੀਕ ਤੋਂ ਬਾਅਦ ਉਠਾ ਪਟਕ ਦੀ ਰਾਜਨੀਤੀ ਚੱਲੇਗੀ ਕਾਂਗਰਸ ਦੀ?
ਨਹੀਂ ਨਹੀਂ, ਦੇਖੋ ਕਾਂਗਰਸ ਦੀ ਬੜੇ ਵੀਰ ਪਤਾ ਕੀ ਹੈ, ਇਹ ਸਾਡਾ ਕਾਂਗਰਸੀ ਹਲਕਾ ਸੀਗਾ, ਅਸੀਂ ਤਨ ਮਨ ਧਨ ਨਾਲ ਢਿੱਲੋਂ ਸਾਹਿਬ ਦੀ ਸੇਵਾ ਕੀਤੀ ਤੇ ਢਿੱਲੋਂ ਸਾਹਿਬ ਨੂੰ ਐਮਐਲਏ ਬਣਾਉਣ ਦਾ ਪੂਰਾ ਜ਼ੋਰ ਲਾਇਆ। ਪਰ ਹੁਣ ਕਈ ਵਾਰੀ ਕਹਿੰਦੇ ਨੇ ਇੱਥੇ ਮੁਕੱਦਰ 'ਚ ਲਿਖਿਆ ਹੁੰਦਾ। ਹੁਣ ਮੈਂ ਪਿੰਡ ਤੋਂ ਆ ਕੇ ਡੇਰਾਬੱਸੀ 'ਚ ਐਮਸੀ ਦਾ ਇਲੈਕਸ਼ਨ ਲੜਿਆ ਤੇ ਐਮਸੀ ਦਾ ਇਲੈਕਸ਼ਨ ਵੀ ਉੱਥੇ ਜਾ ਕੇ ਲੜਿਆ ਜਿੱਥੇ ਅਕਾਲੀ ਦਲ ਦਾ ਕਮੇਟੀ ਦਾ ਪ੍ਰਧਾਨ ਸੀਗਾ, ਆਪਣਾ ਵਾਰਡ ਛੱਡ ਕੇ ਲੜਿਆ। ਮੇਰਾ ਰੇਲਵੇ ਲਾਈਨ ਤੋਂ ਪਰਲਾ ਏਰੀਆ, ਮੈਂ ਆਦਰਸ਼ ਨਗਰ ਸਰਸਵਤੀ ਵਿਹਾਰ ਆ ਕੇ ਲੜਿਆ ਔਰ 1350 ਵੋਟ ਮੈਨੂੰ ਪਈ। ਡੇਰਾਬੱਸੀ ਹਲਕੇ 'ਚ ਕਿਸੇ ਕੈਂਡੀਡੇਟ ਨੂੰ 1350 ਵੋਟ ਨਹੀਂ ਪਈ। ਇੰਨੀ ਵੋਟ ਦੇ ਕੇ ਲੋਕਾਂ ਨੇ ਮਾਣ ਬਖਸ਼ਿਆ। ਉਹ ਤੋਂ ਬਾਅਦ ਪ੍ਰਧਾਨ ਬਣਾਇਆ ਗਿਆ, ਹਾਈ ਕਮਾਂਡ ਦਾ ਧੰਨਵਾਦ ਵੀ ਕਰਦਾ, ਢਿੱਲੋਂ ਸਾਹਿਬ ਦਾ ਧੰਨਵਾਦ ਕਰਦਾ, ਪ੍ਰਧਾਨ ਬਣਿਆ। ਪ੍ਰਧਾਨ ਬਣ ਕੇ ਤੁਸੀਂ ਦੇਖਿਆ ਡੇਰਾਬੱਸੀ ਜੋ ਪਿੱਛੇ ਕੰਮ ਨਹੀਂ ਹੋਏ, ਕਿਹੜਾ ਕੰਮ ਆਪਾਂ ਰੁਕਣ ਦਿਆ, ਇੱਕ ਇੱਕ ਕੰਮ ਡੇਰਾਬੱਸੀ ਦਾ ਕੀਤਾ। ਬਹੁਤ ਵੱਡੇ ਵੱਡੇ ਕੰਮ ਜਿਹੜੇ ਚਿਰਾਂ ਤੋਂ ਲਟਕੇ ਸੀ ਉਹ ਆਪਾਂ ਕਰ।
ਅੱਜ ਵੀ ਲੋਕ ਇਹ ਗੱਲ ਤਾਂ ਕਰਦੇ ਆ, ਲੇਡੀਜ਼ ਜੋ ਘਰੇ ਆ ਉਹ ਗੱਲ ਕਰਦੀਆਂ, ਮੈਂ ਵੀ ਕਈ ਘਰਾਂ ਆਪਾਂ ਵਿਚਰਦੇ ਹੀ ਆ, ਜਿਹੜਾ ਤੁਸੀਂ ਰਾਮ ਤਲਾਈ ਬਣਾਈ, ਉਹਦਾ ਇੱਕ ਬਹੁਤ ਸੌਫਟਨਿੰਗ ਪੁਆਇੰਟ ਜਿਹੜਾ ਹੈ ਲੋਕਾਂ ਦੇ ਵਿੱਚ ਹੈ।
ਉਹ ਤਾਂ ਚਲੋ ਉਹ ਤਾਂ ਵੀਰ ਜੀ ਤੁਸੀਂ ਸਾਡੇ ਕੋਲ ਸੀਗੇ, ਦੇਖੋ ਉੱਤੇ ਵੀ ਰਾਜਨੀਤੀ ਹੋ ਰਹੀ ਹੈ, ਉੱਤੇ ਵੀ ਹੋਰ ਤਾਂ ਬੰਦਾ ਕਹੇ ਕਿ ਸਾਡਾ ਲੀਡਰ ਕਹਿੰਦਾ ਜੀ ਰੈਡੀ ਦਾ ਯੋਗਦਾਨ ਨਹੀਂ, ਉਹ ਤਾਂ ਮੈਂ ਬਣਾਤੀ। ਮੈਨੂੰ ਤਾਂ ਚਲ ਯਾਰ ਮੈਂ ਤਾਂ ਕਹਿੰਦਾ ਤੁਸੀਂ ਬਣਾਤੀ, ਇਹ ਤਾਂ ਸ਼੍ਰੀ ਰਾਮ ਜੀ ਨੇ ਸੇਵਾ ਲੈਣੀ ਹੁੰਦੀ ਹੈ।
ਬਿਲਕੁਲ।
ਸ਼ਾਰਦਾ ਮਾਤਾ ਦਾ ਮੰਦਿਰ ਬਣਿਆ ਹੈ, ਅਸੀਂ ਪਾਰਕ ਦੇ ਵਿੱਚ ਕੰਮ ਲਵਾਤਾ, ਜਦ ਕਿ ਮੈਂ ਉਸੇ ਦਿਨ ਸਸਪੈਂਡ ਹੋ ਸਕਦਾ ਸੀਗਾ, ਪਰ ਨਾ ਮੈਂ ਕਦੀ ਸਸਪੈਂਡ ਹੋਣ ਤੋਂ ਡਰਿਆ, ਨਾ ਮੈਂ ਕਦੀ ਮਰਨ ਤੋਂ ਡਰਿਆ। ਅਗਰ ਰਾਮ ਤਲਾਈ ਦੇ ਇੱਥੇ ਖੋਖੇ ਉੱਠਣੇ ਸੀਗੇ, ਕਿਹੜਾ ਲੀਡਰ ਹੈ ਜਿਹੜੇ ਘਰਾਂ ਸੋ ਰਹੇ ਸੀਗੇ ਲੀਡਰ, ਜਿਹੜੇ ਅੱਜ ਉੱਥੇ ਜਾ ਕੇ ਮੱਥੇ ਟੇਕਦੇ ਆ? ਤੁਸੀਂ ਵੀ ਦੇਖਿਆ, ਮੈਂ ਗਰਾਊਂਡ ਦੇ ਵਿੱਚ ਖੜ ਕੇ ਆਪਣੇ ਆਪ ਜਾ ਕੇ ਉੱਥੇ ਐਕਸ਼ਨ ਲਿੱਤਾ ਹੈ।
ਬਿਲਕੁਲ।
ਬੰਦੇ ਸਾਰੇ ਨਾਲ ਰੱਖੇ ਆ, ਜਦ ਕਿ ਉੱਥੇ ਮੈਨੂੰ ਇਹ ਖਤਰਾ ਸੀਗਾ ਵੀ ਜੇ ਕੋਈ ਬੰਦਾ ਮਰ ਜਾਂਦਾ, ਮੇਰੇ ਤੇ ਕਤਲ ਦਾ ਕੇਸ ਵੀ ਪੈਣਾ ਸੀਗਾ, ਮੈਨੂੰ ਅੰਦਰ ਵੀ ਜਾਣਾ ਪੈਣਾ ਸੀਗਾ। ਕਦੀ ਆਪਾਂ ਡਰਦੇ ਨਹੀਂ, ਜਿਹੜੀ ਡਿਊਟੀ ਲੱਗਦੀ ਹੈ ਨਿਭਾਉਂਦੇ ਆ। ਢਿੱਲੋਂ ਸਾਹਿਬ ਲਈ ਜਦ ਤੱਕ ਡਿਊਟੀ ਲੱਗਦੀ ਰਹੀ, ਰਾਤਾਂ ਨੂੰ 2-2, 3-3 ਵਜੇ ਬੱਸ ਸਟੈਂਡ ਤੋਂ ਬੱਸਾਂ ਤੋਰੀਆਂ ਪਿੰਡਾਂ ਨੂੰ। ਕਾਰਕੌਰ ਪਿੰਡ ਰਹਿੰਦਾ ਸੀਗਾ, ਰਾਤ ਨੂੰ ਆਣਾ ਤੇ ਬੱਸਾਂ ਤੋਰ ਕੇ 2-2:30 ਵਜੇ ਜਾ ਕੇ ਫੇਰ ਸੋ ਜਾਣਾ, 6 ਵਜੇ ਤਿਆਰ ਹੋ ਕੇ ਫੇਰ Derabassi ਆ ਜਾਣਾ। ਪਰ ਇਹ ਜਦ ਬੰਦਾ ਫਿਰ ਆਪਣੇ ਦੇਖਣ ਲੱਗ ਜਾਂਦਾ, ਫਿਰ ਸਪੋਰਟਰ ਨੂੰ ਭੁੱਲ ਜਾਂਦਾ ਨਾ। ਮੈਂ ਤਾਂ ਇਹ ਕਹਿ ਰਿਹਾ ਵੀ ਆਪਣੇ ਇਲਾਕੇ ਦਾ ਕੋਈ ਵੀ ਬੰਦਾ ਅੱਗੇ ਕਰੋ। ਮੈਂ ਕਹਿੰਦਾ ਹੰਡੇਸਰੇ ਤੋਂ ਲੈ ਕੇ ਜੀਰਕਪੁਰ ਤੱਕ ਕੋਈ ਇਲਾਕੇ ਦੇ ਵਿੱਚ ਲੀਡਰ ਨਹੀਂ ਐਸਾ ਜਿਹਨੂੰ ਆਪਾਂ ਅੱਗੇ ਕਰ ਸਕਦੇ ਹਾਂ।
ਤੁਹਾਨੂੰ ਲੱਗਦਾ ਨਹੀਂ ਵੀ ਢਿੱਲੋਂ ਪਰਿਵਾਰ ਨੂੰ ਖਮਿਆਜਾ ਭੁਗਤਣਾ ਪੜੇਗਾ ਰਣਜੀਤ ਸਿੰਘ ਰੈਡੀ ਦੇ ਬਾਹਰ ਜਾਣ ਦਾ?
ਨਹੀਂ ਦੇਖੋ, ਮੈਂ ਤਾਂ ਕਹਿੰਦਾ ਜੀ ਉਹ ਬਾਬਾ ਤੰਦਰੁਸਤ ਰਹਿਣ, ਤਕੜੇ ਰਹਿਣ, ਪਰ ਇਹ ਹੈ ਵੀ ਹੁਣ ਸਾਡਾ ਬਹੁਤ ਫਰਕ ਪੈ ਚੁੱਕਿਆ। ਕਾਂਗਰਸ ਦੇ ਵਿੱਚ ਰਹਿ ਕੇ ਅਸੀਂ ਲੜਾਈ ਲੜਾਂਗੇ ਤੇ ਕਾਂਗਰਸ ਨੂੰ Derabassi ਸ਼ਹਿਰ 'ਚ ਮਜ਼ਬੂਤ ਕਰਨ ਦਾ। ਇਸ ਤੋਂ ਬਾਅਦ ਦੇਖੋ ਹੁਣ ਇਹਨਾਂ ਨੇ ਕੱਢਿਆ ਹੋਇਆ, 4 ਤਰੀਕ ਨੂੰ ਰਿਜ਼ਲਟ ਆ ਜਾਣ ਦਿਓ, ਫਿਰ ਲੋਕਾਂ ਨੂੰ ਵੀ ਪਤਾ ਲੱਗ ਜਾਏਗਾ, ਲੀਡਰਾਂ ਨੂੰ ਵੀ ਪਤਾ ਲੱਗ ਜਾਏਗਾ ਵੀ ਕਾਂਗਰਸ ਕਿੱਥੇ ਖੜੀ ਹੈ, ਵੀ ਕਾਂਗਰਸ ਨੂੰ ਡੋਬਣ ਵਾਲਾ ਕੌਣ ਹੈ, ਕਾਂਗਰਸ ਨੂੰ ਬਚਾਉਣ ਵਾਲੇ ਕੌਣ ਹੈ। ਤੇ ਆਪਾਂ ਸਾਰੇ ਤੁਹਾਡੇ ਵਰਗੇ ਭਰਾ ਨਾਲ ਹੈ, ਤਕਰੀਬਨ ਮੇਰੀ ਹਰ ਟਾਈਮ ਫੋਨ ਤੇ ਮੈਂ ਟੱਚ ਆ। ਜਿਹੜੇ ਵਿਚਾਰੇ ਘਰੇ ਬੈਠੇ ਨੇ ਕਾਂਗਰਸੀ, ਜਿਹੜੇ ਤੰਗ ਆ ਕੇ ਭੱਜੇ ਨੇ, ਉਹ ਸਾਰੇ ਮੇਰੇ ਨਾਲ ਸਲਾਹ ਕਰ ਰਹੇ ਨੇ ਵੀ ਬਾਈ ਜੀ ਆਪਾਂ ਇਕੱਠੇ ਹੋ ਕੇ ਪਾਰਟੀ ਦਾ ਇੱਥੇ ਮਜ਼ਬੂਤ ਕਰਾਂਗੇ। ਮੇਨ ਤਾਂ ਸਾਰਿਆਂ ਦੀ ਨਿਗਾਹ ਹੁਣ 4 ਤਰੀਕ ਤੇ ਹੈ। 4 ਤਰੀਕ ਨੂੰ ਰਿਜ਼ਲਟ ਕਿਹੋ ਜਿਹਾ Derabassi ਦੇ ਲੋਕ ਦਿੰਦੇ ਆ, ਪਰਿਵਾਰਵਾਦ ਨੂੰ ਪਸੰਦ ਕਰਦੇ ਆ, ਵਿਕਾਸ ਨੂੰ ਪਸੰਦ ਕਰਦੇ ਆ, ਜਾਂ ਜਿਹਨੂੰ ਬੰਦਿਆਂ ਨੇ ਧੋਖਾ ਦਿੱਤਾ ਹੈ, ਪਿੱਠ 'ਚ ਛੁਰੇ ਮਾਰੇ।